अरे उल्टा। बेटे, बेटे, उल्टा ले, बेटे, उल्टा ले। वाह, वाह, वाह। वाह, पुलिस ने आग लागी गाड़ी।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਨੂੰ ਇੰਜ ਜਾਪਦਾ ਹੋਣਾ ਹੈ ਕਿ ਇਹ ਕਿਸੇ ਫਿਲਮ ਦੀ ਸ਼ੂਟਿੰਗ ਹੈ, ਪਰ ਤੁਹਾਨੂੰ ਦੱਸ ਦਈਏ ਕਿ ਕਿਸੇ ਫਿਲਮ ਦੀ ਸ਼ੂਟਿੰਗ ਨਹੀਂ, ਬਲਕਿ ਅਸਲ ਦੇ ਵਿੱਚ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਉਸ ਵੇਲੇ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ, ਜਦੋਂ ਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ ਇੱਕ ਗੱਡੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਦਰਅਸਲ ਸੜਕ ਦੇ ਉੱਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਆਲੇ ਦੁਆਲੇ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਵੇਖੋ ਕਿਵੇਂ ਇਹਨਾਂ ਦੇ ਵੱਲੋਂ ਹੱਥ ਦੇ ਵਿੱਚ ਡੰਡੇ ਤੇ ਤੇਜ਼ਧਾਰ ਹਥਿਆਰ ਫੜੇ ਹੋਏ ਨੇ ਤੇ ਪੂਰੀ ਗੱਡੀ ਭੰਨ ਸੁੱਟੀ ਗਈ। ਦਰਅਸਲ ਗੱਡੀ ਦੇ ਵਿੱਚ ਸਵਾਰ ਸਰਪੰਚ ਨੂੰ ਵੀ ਕਾਫੀ ਸੱਟਾਂ ਆਈਆਂ ਨੇ। ਹਾਲਾਂਕਿ ਹਮਲੇ 'ਚ ਵਾਲ-ਵਾਲ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਕਾਫੀ ਗੰਭੀਰ ਸੱਟਾਂ ਹੁੰਦੀਆਂ ਨੇ। ਵੇਖੋ, ਸਿਰਫ ਡੰਡਿਆਂ ਦੇ ਨਾਲ ਹੀ ਨਹੀਂ, ਗੱਡੀਆਂ ਦੇ ਨਾਲ ਵੀ, ਜਿਹੜੇ ਟੈਂਪੂ ਗੱਡੀਆਂ ਹੁੰਦੇ, ਲੋਡ ਕਰਨ ਵਾਲੀਆਂ ਗੱਡੀਆਂ ਨੇ, ਉਹਨਾਂ ਦੇ ਨਾਲ ਗੱਡੀ ਬੁਰੇ ਤਰੀਕੇ ਦੇ ਨਾਲ ਠੋਕੀ ਜਾ ਰਹੀ ਹੈ। ਹਾਲਾਂਕਿ ਤੁਹਾਨੂੰ ਇਹੀ ਲੱਗ ਰਿਹਾ ਹੋਣਾ ਕਿ ਕੋਈ ਫਿਲਮ ਦੀ ਸ਼ੂਟਿੰਗ ਹੈ, ਪਰ ਸ਼ੂਟਿੰਗ ਨਹੀਂ, ਅਸਲ ਦੇ ਵਿੱਚ ਰਾਜਸਥਾਨ ਦੇ ਵਿੱਚ ਇਸ ਤਰੀਕੇ ਦੇ ਨਾਲ ਇਹਨਾਂ ਬਦਮਾਸ਼ਾਂ ਦੇ ਵੱਲੋਂ ਵੇਖੋ ਗੱਡੀ ਨੂੰ ਭੰਨਿਆ ਗਿਆ।
अरे उल्टा। बेटे, बेटे, उल्टा ले, बेटे, उल्टा ले। वाह, वाह, वाह। वाह, पुलिस ने आग लागी गाड़ी।